ਇੱਕ ਧੀ ਆਪਣੇ ਬਿਮਾਰ ਪਿਓ ਦੀ ਜਾਨ ਬਚਾਉਣ ਲਈ ਡਾਕਟਰਾਂ ਦੇ ਸਾਹਮਣੇ ਮਿੰਨਤਾਂ ਕਰ ਰਹੀ ਸੀ ਕਿ ਇਲਾਜ ਕਰ ਦਿਓ, ਮੈਂ ਪੈਸੇ ਹੌਲੀ-ਹੌਲੀ ਵਾਪਸ ਕਰ ਦੇਵਾਂਗੀ। ਪਰ ਡਾਕਟਰ ਨੇ ਉਹਦੇ ਸਾਹਮਣੇ ਇੱਕ ਸ਼ਰਤ ਰੱਖੀ, ਇਲਾਜ ਉਦੋਂ ਹੀ ਹੋਵੇਗਾ ਜੇ ਤੂੰ ਇੱਕ ਰਾਤ ਮੇਰੇ ਨਾਲ ਹੋਟਲ 'ਚ ਰਹੇਂਗੀ। ਹੁਣ ਸਵਾਲ ਸੀ, ਜਾਨ ਬਚਾਈਏ ਜਾਂ ਇੱਜ਼ਤ? ਉਸ ਇੱਕ ਫੈਸਲੇ ਦੀ ਕਹਾਣੀ ਜਿਸ ਨੇ ਇੱਕ ਧੀ ਦੀ ਪੂਰੀ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ ਸੀ। ਕਹਾਣੀ ਦੀ ਪੂਰੀ ਸੱਚਾਈ ਜਾਣਨ ਵਾਸਤੇ ਬਣੇ ਰਹੋ ਵੀਡੀਓ ਦੇ ਅੰਤ ਤੱਕ। ਸਾਡੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ ਜੀ। ਲਾਈਕ ਕਰਕੇ ਹਾਈਪ ਵਾਲੇ ਬਟਨ ਨੂੰ ਦਬਾ ਦਿਓ ਜੀ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਪੂਰੀ ਗੱਲ। ਬਠਿੰਡੇ ਦੇ ਇੱਕ ਛੋਟੇ ਜਿਹੇ ਪਿੰਡ ਦੀ ਦੁਪਹਿਰ ਸੀ। ਬਹੁਤ ਤੇਜ਼ ਧੁੱਪ ਸੀ। ਪਸੀਨੇ ਨਾਲ ਉਹ ਭਿੱਜੀ ਹੋਈ ਸੀ, ਫਿਰ ਵੀ ਉਸ ਦਾ ਚਿਹਰਾ ਚਿੰਤਾ ਨਾਲ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਸਿਮਰਨ ਲਗਭਗ 25 ਸਾਲਾਂ ਦੀ ਮੁਟਿਆਰ ਕੁੜੀ ਸੀ। ਆਪਣੇ ਬਿਮਾਰ ਪਿਓ ਨੂੰ ਲੈ ਕੇ ਸਰਕਾਰੀ ਐਂਬੂਲੈਂਸ ਵਿੱਚ ਇੱਕ ਵੱਡੇ ਪ੍ਰਾਈਵੇਟ ਹਸਪਤਾਲ ਪਹੁੰਚੀ ਸੀ। ਬਠਿੰਡੇ ਵਿੱਚ ਉਸਦੇ ਪਿਤਾ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ, ਕਿਉਂਕਿ ਉਸਦਾ ਪਿਤਾ ਸ਼ਰਾਬ ਪੀਂਦਾ ਹੁੰਦਾ ਸੀ। ਸ਼ਰਾਬ ਪੀਣ ਦੇ ਨਾਲ ਉਸਦੇ ਪਿਤਾ ਦੇ ਗੁਰਦੇ ਲਗਭਗ ਖਤਮ ਹੋ ਚੁੱਕੇ ਸਨ ਅਤੇ ਪੇਟ ਵਿੱਚ ਪਾਣੀ ਵੀ ਭਰਨ ਲੱਗ ਪਿਆ ਸੀ। ਡਾਕਟਰ ਨੇ ਕਿਹਾ ਸੀ ਕਿ ਉਸਦੇ ਅੰਦਰਲੇ ਅੰਗ ਬਿਲਕੁਲ ਖਰਾਬ ਹੋ ਚੁੱਕੇ ਹਨ। ਛੋਟੇ ਭੈਣ ਭਰਾ ਵੀ ਉਸਦੇ ਨਾਲ ਹੀ ਖੜੇ ਸਨ, ਡਰੇ ਹੋਏ ਸਨ। ਮਾਂ ਦੀ ਮੌਤ ਕਈ ਸਾਲ ਪਹਿਲਾਂ ਹੋ ਚੁੱਕੀ ਸੀ ਅਤੇ ਹੁਣ ਸਿਮਰਨ ਵੀ ਘਰ ਦੀ ਵੱਡੀ ਧੀ ਸੀ ਅਤੇ ਇਕੱਲੀ ਉਮੀਦ ਵੀ। ਜਿਵੇਂ ਹਸਪਤਾਲ ਦੇ ਡਾਕਟਰ ਨੇ ਉਸ ਦਾ ਚੈੱਕਅਪ ਕੀਤਾ, ਰਿਪੋਰਟਾਂ ਵੇਖ ਕੇ ਇੱਕ ਸੀਨੀਅਰ ਡਾਕਟਰ ਨੇ ਸਿਮਰਨ ਨੂੰ ਆਪਣੇ ਕੈਬਿਨ ਵਿੱਚ ਵੱਖਰਾ ਬੁਲਾਇਆ। ਉਸਨੇ ਕਿਹਾ ਕਿ ਇਲਾਜ ਹੁਣੇ ਸ਼ੁਰੂ ਕਰਨਾ ਪਵੇਗਾ, ਨਹੀਂ ਤਾਂ ਬਹੁਤ ਜ਼ਿਆਦਾ ਦੇਰ ਹੋ ਜਾਵੇਗੀ, ਪਰ ਇਸ ਵਿੱਚ ਲਗਭਗ 15 ਲੱਖ ਰੁਪਏ ਦੇ ਨੇੜੇ ਤੇੜੇ ਖਰਚਾ ਆਵੇਗਾ। ਸਿਮਰਨ ਦੇ ਚਿਹਰੇ ਦਾ ਰੰਗ ਉੱਡ ਗਿਆ। ਇੰਨੀ ਵੱਡੀ ਰਕਮ ਉਸ ਲਈ ਇੱਕ ਸੁਪਨਾ ਸੀ। ਉਸਨੇ ਆਪਣੇ ਪਰਸ ਵਿੱਚ ਪਏ ਨੋਟ ਵੱਲ ਦੇਖਿਆ। ਕੁੱਲ ਮਿਲਾ ਕੇ 11,000 ਰੁਪਏ ਸਨ। ਇਹ ਉਹ ਪੈਸੇ ਸਨ ਜੋ ਉਸਨੇ ਟਿਊਸ਼ਨ ਪੜ੍ਹਾ ਕੇ, ਟਾਈਪਿੰਗ ਦੀ ਨੌਕਰੀ ਕਰਕੇ, ਕਦੇ-ਕਦੇ ਫਾਰਮ ਭਰ ਕੇ ਕਮਾਏ ਸਨ। ਉਸਨੇ ਇੱਕ ਵਾਰ ਆਪਣੀ ਪਿਓ ਵੱਲ ਵੇਖਿਆ। ਬੇਹੋਸ਼ ਸਰੀਰ ਸੀ, ਖਿੱਚ-ਖਿੱਚ ਕੇ ਸਾਹ ਲੈ ਰਿਹਾ ਸੀ। ਫਿਰ ਭੈਣ ਭਰਾ ਵੱਲ ਵੇਖਿਆ, ਉਹ ਡਰੇ, ਨਰਮ ਅਤੇ ਸਹਿਮੇ ਹੋਏ ਸੀ। ਇੱਕ ਅਜੀਬ ਜਿਹੀ ਉਹਨਾਂ ਦੇ ਚਿਹਰੇ ਤੇ ਚੁੱਪ ਸੀ। ਉਸਦੇ ਅੰਦਰ ਪਿਘਲਣ ਲੱਗ ਪਈ ਸੀ। ਸਿਮਰਨ ਰਿਸੈਪਸ਼ਨ ਤੋਂ ਹਟ ਕੇ ਇੱਕ ਕੋਨੇ ਵਿੱਚ ਖੜੀ ਹੋ ਕੇ ਰੋਣ ਲੱਗ ਪਈ। ਅਚਾਨਕ ਇੱਕ ਵਾਰਡ ਬੁਆਏ ਉਸਦੇ ਕੋਲ ਆਇਆ। ਉਸਨੇ ਕਿਹਾ, ਮੈਡਮ, ਡਾਕਟਰ ਵਰਿੰਦਰ ਸਰ ਨੇ ਤੁਹਾਨੂੰ ਆਪਣੇ ਕੈਬਿਨ ਵਿੱਚ ਬੁਲਾਇਆ ਹੈ। ਉਸਨੇ ਕਿਹਾ ਕੋਈ ਜ਼ਰੂਰੀ ਗੱਲ ਕਰਨੀ ਹੈ। ਸਿਮਰਨ ਹੈਰਾਨ ਹੋ ਕੇ ਉਸ ਦੀ ਵੱਲ ਵੇਖਣ ਲੱਗ ਪਈ। ਡਾਕਟਰ ਇੰਨੀ ਜਲਦੀ ਇਲਾਜ ਲਈ ਬੁਲਾ ਰਿਹਾ ਹੈ? ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਅੰਦਰ ਤੱਕ ਡਰੀ ਹੋਈ ਸੀ। ਉਸ ਨੂੰ ਪਤਾ ਸੀ ਕਿ ਉਸਦੇ ਕੋਲ ਪੈਸੇ ਨਹੀਂ ਹੈ ਤੇ ਡਾਕਟਰ ਪੈਸੇ ਦੀ ਮੰਗ ਕਰੇਗਾ। ਉਸਨੇ ਭਾਰੀ ਕਦਮਾਂ ਨਾਲ ਚੱਲਣ ਦਾ ਫੈਸਲਾ ਕੀਤਾ। ਉਹ ਚੁੱਪਚਾਪ ਭਾਰੀ ਕਦਮਾਂ ਨਾਲ ਉਸ ਡਾਕਟਰ ਦੇ ਕੈਬਿਨ ਵੱਲ ਵਧਣ ਲੱਗੀ।
ਮੱਥੇ ਤੇ ਪਸੀਨੇ ਸੀ, ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਬਿਲਕੁਲ ਮਜਬੂਰ ਅਤੇ ਅਸਹਾਏ ਲੱਗ ਰਹੀ ਸੀ। ਉਸ ਨੂੰ ਪਤਾ ਸੀ ਕਿ ਪੈਸੇ ਬਗੈਰ ਇੱਥੇ ਕੋਈ ਇਲਾਜ ਨਹੀਂ ਹੋਣਾ ਤੇ ਨਾ ਹੀ ਕੋਈ ਗੱਲ ਬਣਨੀ ਹੈ। ਉਹ ਡਾਕਟਰ ਵੱਲ ਵਧਣ ਲੱਗ ਪਈ। ਹੁਣ ਉਸ ਦੀ ਜ਼ਿੰਦਗੀ ਵਿੱਚ ਕੁਝ ਐਸਾ ਹੋਣ ਵਾਲਾ ਸੀ ਜਿਹੜਾ ਉਸ ਦੀ ਜ਼ਿੰਦਗੀ ਬਦਲ ਕੇ ਰੱਖ ਦੇਵੇਗਾ। ਜਿਵੇਂ ਹੀ ਸਿਮਰਨ ਕੈਬਿਨ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਈ, ਉਸ ਦੀ ਰਫ਼ਤਾਰ ਅਚਾਨਕ ਰੁਕ ਗਈ। ਉਹ ਚਿਹਰਾ ਜਾਣਿਆ ਪਛਾਣਿਆ ਲੱਗ ਰਿਹਾ ਸੀ। ਸਫੇਦ ਕੋਟ ਪਾਏ, ਨੀਲੀ ਕਮੀਜ਼ ਅਤੇ ਸਟੈਥੋਸਕੋਪ ਗਲੇ ਵਿੱਚ ਪਾ ਕੇ ਡਾਕਟਰ ਕੁਰਸੀ ਤੇ ਬੈਠਾ ਮੁਸਕਰਾ ਰਿਹਾ ਸੀ। ਉਸਨੇ ਕਿਹਾ, "ਬੈਠੋ ਸਿਮਰਨ।" ਆਵਾਜ਼ ਵਿੱਚ ਨਾ ਕੋਈ ਦਿਖਾਵਾ, ਨਾ ਕੋਈ ਹੈਰਾਨੀ, ਬਸ ਇੱਕ ਸਹਿਜ ਸ਼ਾਂਤੀ। ਸਿਮਰਨ ਦੇ ਬੁੱਲ੍ਹ ਸੁੱਕਣ ਲੱਗ ਪਏ ਸੀ। ਉਸਨੇ ਸਾਹਮਣੇ ਵਾਲੀ ਕੁਰਸੀ ਤੇ ਬੈਠਿਆਂ ਅੱਖਾਂ ਚੁੱਕੀਆਂ। ਤੁਸੀਂ ਮੈਨੂੰ ਜਾਣਦੇ ਹੋ?" ਉਸ ਦੀ ਆਵਾਜ਼ ਕੰਬ ਰਹੀ ਸੀ। ਡਾਕਟਰ ਮੁਸਕਰਾਇਆ, "ਕੀ ਤੁਸੀਂ ਮੈਨੂੰ ਭੁੱਲ ਗਏ, ਸਿਮਰਨ?" ਉਹ ਅੱਖਾਂ ਜੋ ਸਾਹਮਣੇ ਬੈਠੀਆਂ ਸਨ, ਹੌਲੀ-ਹੌਲੀ ਬੀਤੇ ਸਮੇਂ ਵੱਲ ਮੁੜਨ ਲੱਗ ਪਈਆਂ। 6 ਸਾਲ ਪਹਿਲਾਂ ਪਟਿਆਲੇ ਦੇ ਇੱਕ ਨੀਟ ਕੋਚਿੰਗ ਵਿੱਚ ਇੱਕ ਮੁੰਡਾ ਸੀ, ਬਹੁਤ ਸ਼ਾਂਤ, ਮਿਹਨਤੀ, ਹੁਸ਼ਿਆਰ ਅਤੇ ਗਰੀਬ। ਨਾਂ ਸੀ ਵਿਕਰਮ। ਉਹੀ ਮੁੰਡਾ ਜਿਸ ਨੂੰ ਕਦੇ ਸਿਮਰਨ ਨੇ ਝਿੜਕ ਦਿੱਤਾ ਸੀ, ਜਿਸ ਨੇ ਇੱਕ ਵਾਰ ਹਿੰਮਤ ਕਰਕੇ ਸਿਮਰਨ ਨੂੰ ਆਪਣੇ ਦਿਲ ਦੀ ਗੱਲ ਕਹਿ ਦਿੱਤੀ ਸੀ ਅਤੇ ਬਦਲੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ ਸੀ। "ਹੁਣ ਯਾਦ ਆਇਆ?" ਵਿਕਰਮ ਨੇ ਹੌਲੀ ਜਿਹੀ ਪੁੱਛਿਆ। ਸਿਮਰਨ ਦਾ ਚਿਹਰਾ ਸ਼ਰਮ ਅਤੇ ਸਦਮੇ ਨਾਲ ਲਾਲ ਹੋ ਚੁੱਕਿਆ ਸੀ। ਉਸ ਦੇ ਬੁੱਲ੍ਹ ਸੁੱਕ ਰਹੇ ਸਨ, ਪਰ ਉਹ ਬੋਲ ਨਾ ਸਕੀ। ਡਾਕਟਰ ਵਿਕਰਮ ਬੋਲਿਆ, "ਤੁਹਾਡੇ ਪਿਓ ਦਾ ਇਲਾਜ ਹੋ ਸਕਦਾ ਹੈ, ਪਰ ਖਰਚਾ ਤੁਹਾਨੂੰ ਪਤਾ ਹੀ ਹੈ, ਤਕਰੀਬਨ 15 ਲੱਖ ਰੁਪਏ। ਮੈਂ ਚਾਹੁੰਦਾ ਤਾਂ ਇਸ ਕੇਸ ਵਿੱਚ ਆਪਣੇ ਆਪ ਨੂੰ ਅਲੱਗ ਕਰ ਸਕਦਾ ਸੀ, ਪਰ ਮੈਂ ਅਜਿਹਾ ਨਹੀਂ ਕਰ ਸਕਦਾ ਸੀ।" ਸਿਮਰਨ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਤੁਸੀਂ ਮੇਰੀ ਮਦਦ ਕਰੋਗੇ?" ਵਿਕਰਮ ਦਾ ਚਿਹਰਾ ਗੰਭੀਰ ਹੋ ਗਿਆ। "ਹਾਂ, ਕਰਾਂਗਾ, ਪਰ ਇੱਕ ਸ਼ਰਤ ਤੇ।" ਸਿਮਰਨ ਦੀ ਅੱਖਾਂ ਡਰ ਨਾਲ ਫੈਲ ਗਈਆਂ। "ਸ਼ਰਤ?" ਵਿਕਰਮ ਬੋਲਿਆ, "ਮੈਂ ਤੇਰੇ ਪਿਓ ਦਾ ਇਲਾਜ ਜ਼ਰੂਰ ਕਰਾਂਗਾ, ਪੂਰਾ ਖਰਚਾ ਵੀ ਮੈਂ ਹੀ ਚੁੱਕਾਂਗਾ, ਪਰ ਉਸ ਦੇ ਲਈ ਤੁਹਾਨੂੰ ਇੱਕ ਰਾਤ ਮੇਰੇ ਨਾਲ ਬਿਤਾਉਣੀ ਪਵੇਗੀ, ਉਹ ਵੀ ਹੋਟਲ ਵਿੱਚ।" ਬਿਲਕੁਲ ਸੰਨਾਟਾ ਛਾ ਗਿਆ, ਜਿਵੇਂ ਕਿਸੇ ਨੇ ਕਰੰਟ ਦੇ ਦਿੱਤਾ ਹੋਵੇ। ਉਹ ਅੰਦਰ ਤੱਕ ਟੁੱਟ ਗਈ ਸੀ। ਉਸ ਦੀਆਂ ਅੱਖਾਂ ਫੈਲ ਗਈਆਂ ਸਨ, ਚਿਹਰਾ ਪੀਲਾ ਪੈ ਗਿਆ ਸੀ ਅਤੇ ਬੁੱਲ੍ਹ ਕੰਬਣ ਲੱਗ ਪਏ। "ਤੁਸੀਂ ਅਜਿਹਾ ਕਿਵੇਂ ਕਰ ਸਕਦੇ ਹੋ?" ਉਹ ਹੌਲੀ ਜਿਹੀ ਬੋਲੀ। ਵਿਕਰਮ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਜਵਾਬ ਦਿੱਤਾ, "ਇਹ ਸੌਦਾ ਹੈ ਸਿਮਰਨ, ਮਜਬੂਰੀ ਵਿੱਚ ਲੋਕ ਬਹੁਤ ਕੁਝ ਕਰ ਜਾਂਦੇ ਹਨ। ਫੈਸਲਾ ਤੁਹਾਡਾ ਹੈ। ਤੁਹਾਡੇ ਪਿਓ ਦੀ ਜ਼ਿੰਦਗੀ ਦਾ ਸਵਾਲ ਹੈ, ਤੁਹਾਡੀ ਇੱਜ਼ਤ ਅਤੇ ਮੇਰੀ ਇਨਸਾਨੀਅਤ ਦਾ।" ਸਿਮਰਨ ਕੁਝ ਕਹਿ ਨਾ ਸਕੀ, ਬਸ ਚੁੱਪਚਾਪ ਉੱਠੀ ਅਤੇ ਬਾਹਰ ਨਿਕਲ ਪਈ। ਕੀ ਉਸ ਨੂੰ ਆਪਣੇ ਪਿਓ ਦੀ ਜਾਨ ਬਚਾਉਣ ਲਈ ਇਹ ਸਭ ਕੁਝ ਕਰਨਾ ਪਵੇਗਾ? ਕੇਬਿਨ ਦੇ ਵਿੱਚੋਂ ਬਾਹਰ ਨਿਕਲ ਆਈ, ਪਰ ਉਸ ਦੇ ਦਿਲ ਦੇ ਅੰਦਰ ਮਾਨੋ ਜਿਵੇਂ ਇੱਕ ਭਿਆਨਕ ਜੰਗ ਸ਼ੁਰੂ ਹੋ ਗਈ ਹੋਵੇ, ਆਪਣੀ ਇੱਜ਼ਤ ਬਨਾਮ ਪਿਓ ਦੀ ਜਾਨ। ਉਹ ਹਸਪਤਾਲ ਦੀ ਲੋਬੀ ਵਿੱਚ ਬੈਠ ਗਈ। ਸਿਰ ਝੁਕਿਆ ਹੋਇਆ ਸੀ, ਅੱਖਾਂ ਤੋਂ ਲਗਾਤਾਰ ਹੰਝੂ ਵਹਿ ਰਹੇ ਸਨ। ਉਸ ਦੇ ਸਾਹਮਣੇ ਪਿਤਾ ਆਈਸੀਯੂ ਵਿੱਚ ਪਏ ਸਨ।
ਅਤੇ ਪਿੱਛੇ ਖੜ੍ਹੇ ਸਨ ਉਸਦੇ ਛੋਟੇ ਭੈਣ ਭਰਾ, ਜਿਨ੍ਹਾਂ ਨੂੰ ਅਜੇ ਵੀ ਸਿਮਰਨ ਤੇ ਭਰੋਸਾ ਸੀ ਕਿ ਦੀਦੀ ਸਭ ਕੁਝ ਸੰਭਾਲ ਲਵੇਗੀ। ਕੀ ਮੈਂ ਇੰਨੀ ਗਿਰ ਜਾਵਾਂ? ਉਸਨੇ ਆਪਣੇ ਆਪ ਤੋਂ ਪੁੱਛਿਆ। ਪਰ ਜੇ ਮੈਂ ਇਲਾਜ ਨਾ ਕਰਵਾਇਆ ਤਾਂ ਪਾਪਾ? ਉਹ ਸੋਚਦੀ ਸੋਚਦੀ ਹਸਪਤਾਲ ਦੇ ਛੱਤ ਤੇ ਜਾ ਕੇ ਘੁੰਮਣ ਲੱਗ ਪਈ, ਜਿਵੇਂ ਉੱਥੇ ਕੋਈ ਜਵਾਬ ਲੁਕਿਆ ਹੋਵੇ। ਰਾਤ ਦੇ 11 ਵੱਜ ਚੁੱਕੇ ਸਨ। ਹਸਪਤਾਲ ਦੀਆਂ ਲਾਈਟਾਂ ਹੌਲੀ-ਹੌਲੀ ਬੁਝਣ ਲੱਗ ਪਈਆਂ। ਉਹ ਉੱਠੀ, ਹੌਲੀ-ਹੌਲੀ ਭੈਣ ਭਰਾ ਨੂੰ ਸੋਫੇ ਤੇ ਸੁਆਇਆ ਅਤੇ ਫਿਰ ਤੁਰ ਪਈ ਉਸੇ ਕੈਬਿਨ ਵੱਲ, ਡਾਕਟਰ ਵਿਕਰਮ ਦੇ ਕੋਲ। ਦਰਵਾਜ਼ਾ ਖਟਖਟਾਇਆ। ਵਿਕਰਮ ਨੇ ਦਰਵਾਜ਼ਾ ਖੋਲ੍ਹਿਆ। ਚਿਹਰਾ ਦੇਖ ਕੇ ਮੁਸਕਰਾਇਆ ਨਹੀਂ, ਉਹ ਗੰਭੀਰ ਸੀ। "ਹਾਂ ਸਿਮਰਨ।" ਉਹ ਅੰਦਰ ਆ ਗਈ। ਅੱਖਾਂ ਲਾਲ ਸਨ, ਵਾਲ ਖੁੱਲ੍ਹੇ ਸਨ। "ਠੀਕ ਹੈ," ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੈਂ ਤਿਆਰ ਹਾਂ ਤੁਹਾਡੇ ਨਾਲ ਹੋਟਲ ਜਾਣ ਲਈ, ਪਰ ਤੁਸੀਂ ਵਾਅਦਾ ਕਰੋ, ਮੇਰੇ ਪਿਓ ਦਾ ਇਲਾਜ ਤੁਸੀਂ ਪੂਰੀ ਇਮਾਨਦਾਰੀ ਨਾਲ ਕਰੋਗੇ, ਉਹਨੂੰ ਬਚਾ ਲਵੋਗੇ।" ਵਿਕਰਮ ਕੁਝ ਪਲ ਉਸ ਨੂੰ ਦੇਖਦਾ ਰਿਹਾ। ਉਸਦੇ ਚਿਹਰੇ ਤੇ ਘਬਰਾਹਟ, ਸ਼ਰਮ ਅਤੇ ਮਜਬੂਰੀ ਸਭ ਕੁਝ ਸਾਫ਼-ਸਾਫ਼ ਝਲਕ ਰਿਹਾ ਸੀ। "ਕੱਲ੍ਹ ਸਵੇਰੇ 10 ਵਜੇ ਤਿਆਰ ਰਹਿਣਾ, ਗੱਡੀ ਤੁਹਾਨੂੰ ਲੈਣ ਆ ਜਾਵੇਗੀ।" ਉਸਨੇ ਬਸ ਇੰਨਾ ਕਹਿ ਕੇ ਦਰਵਾਜ਼ਾ ਹੌਲੀ ਜਿਹੀ ਬੰਦ ਕਰ ਦਿੱਤਾ। ਉਸ ਰਾਤ ਸਿਮਰਨ ਸੌ ਨਹੀਂ ਸਕੀ। ਹਰ ਹੰਝੂ ਉਸ ਨੂੰ ਆਪਣੇ ਆਪ ਤੋਂ ਨਫ਼ਰਤ ਕਰਵਾ ਰਿਹਾ ਸੀ। ਪਰ ਫਿਰ ਵੀ ਜਦੋਂ ਉਹ ICU ਦੀ ਖਿੜਕੀ 'ਚੋਂ ਝਾਕਦੀ, ਪਿਓ ਦੀਆਂ ਸਾਹਾਂ ਮਸ਼ੀਨਾਂ ਤੇ ਚੱਲਦੀ ਦੇਖਦੀ, ਤਾਂ ਆਪਣੇ ਆਪ ਨੂੰ ਸਮਝਾ ਲੈਂਦੀ, ਮੈਂ ਇੱਕ ਬੇਟੀ ਹਾਂ ਅਤੇ ਬੇਟੀਆਂ ਲੜਦੀਆਂ ਹਨ, ਹਾਰਦੀਆਂ ਨਹੀਂ। ਸਵੇਰ ਹੋਈ। ਠੀਕ 10 ਵਜੇ ਹਸਪਤਾਲ ਦੇ ਗੇਟ ਅੱਗੇ ਇੱਕ ਚਿੱਟੀ SUV ਗੱਡੀ ਆ ਕੇ ਰੁਕੀ। ਸਿਮਰਨ ਕੰਬਦੇ ਕਦਮਾਂ ਨਾਲ ਉਸ ਵਿੱਚ ਬੈਠ ਗਈ। ਹੁਣ ਉਹ ਤੁਰ ਪਈ। ਉਸ ਦਾ ਦਿਲ ਬਹੁਤ ਜ਼ਿਆਦਾ ਧੜਕ ਰਿਹਾ ਸੀ। ਭਾਵੇਂ ਕਿ ਗੱਡੀ ਵਿੱਚ AC ਚੱਲ ਰਿਹਾ ਸੀ, ਪਰ ਉਹ ਫਿਰ ਵੀ ਉਸ ਦੇ ਮੱਥੇ ਤੇ ਪਸੀਨਾ ਸੀ। ਉਹ ਆਪਣੇ ਆਪ ਨਾਲ ਜੰਗ ਲੜ ਰਹੀ ਸੀ। ਇੱਕ ਅਜਿਹੇ ਮੋੜ ਵੱਲ ਉਹ ਮੁੜ ਪਈ, ਜਿੱਥੇ ਮੁੜਨ ਤੋਂ ਬਾਅਦ ਉਹ ਕਦੇ ਵੀ ਪਹਿਲਾਂ ਵਰਗੀ ਨਹੀਂ ਰਹਿ ਸਕੇਗੀ। ਸਿਮਰਨ ਦੀਆਂ ਹਥੇਲੀਆਂ ਹੁਣ ਪਸੀਨੇ ਨਾਲ ਭਿੱਜ ਗਈਆਂ ਸਨ। SUV ਗੱਡੀ ਉਸ ਨੂੰ ਸ਼ਹਿਰ ਦੇ ਬਾਹਰ ਇੱਕ ਆਲੀਸ਼ਾਨ 5 ਸਟਾਰ ਹੋਟਲ ਦੇ ਗੇਟ ਤੇ ਆ ਕੇ ਰੋਕਦੀ ਹੈ। ਸੁਰੱਖਿਆ ਕਰਮੀ ਦਰਵਾਜ਼ਾ ਖੋਲ੍ਹਦੇ ਹਨ। ਉਹ ਜਿਵੇਂ-ਜਿਵੇਂ ਆਪਣੇ ਡਰ ਅਤੇ ਸ਼ਰਮ ਨੂੰ ਦਬਾ ਕੇ ਰਿਸੈਪਸ਼ਨ ਤੱਕ ਪਹੁੰਚ ਜਾਂਦੀ ਹੈ। ਉੱਥੇ ਪਹਿਲਾਂ ਤੋਂ ਇੰਤਜ਼ਾਰ ਕਰ ਰਿਹਾ ਸੀ ਵਿਕਰਮ। ਉਸਨੇ ਅੱਜ ਚਿੱਟੀ ਕਮੀਜ਼ ਅਤੇ ਸਲੇਟੀ ਬਲੇਜ਼ਰ ਪਾਇਆ ਹੋਇਆ ਸੀ। ਚਿਹਰੇ ਤੇ ਉਹੀ ਗੰਭੀਰਤਾ। ਉਸਨੇ ਕਿਹਾ, "ਚਲੋ।" ਬਸ ਇੰਨਾ ਹੀ ਕਿਹਾ। ਦੋਹੇਂ ਇੱਕ ਲਿਫਟ ਦੇ ਰਾਹੀਂ ਮੰਜ਼ਿਲ ਦੇ ਇੱਕ ਕਮਰੇ ਵਿੱਚ ਪਹੁੰਚੇ। ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ। ਸਿਮਰਨ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਜਿਵੇਂ ਹੀ ਕਮਰੇ ਵਿੱਚ ਦਾਖਲ ਹੋਈ, ਕਮਰੇ ਵਿੱਚ ਇੱਕ ਪਲ ਲਈ ਸੰਨਾਟਾ ਛਾ ਜਾਂਦਾ ਹੈ। ਦਰਵਾਜ਼ਾ ਹੌਲੀ-ਹੌਲੀ ਬੰਦ ਹੋ ਜਾਂਦਾ ਹੈ। ਸਿਮਰਨ ਕੰਬਦੇ ਹੋਏ ਕਹਿੰਦੀ ਹੈ, "ਕੀ ਕਰਨਾ ਹੋਵੇਗਾ ਮੈਨੂੰ?" ਫਿਰ ਹੌਲੀ ਜਿਹੀ ਸੋਫੇ ਵੱਲ ਇਸ਼ਾਰਾ ਕੀਤਾ, "ਉੱਥੇ ਬੈਠੋ।"
ਉਹ ਬੈਠਦੀ ਹੈ। ਅੱਖਾਂ ਜ਼ਮੀਨ ਵਿੱਚ ਗੱਡੀਆਂ ਹੋਈਆਂ ਸਨ, ਸਾਹ ਬੇਲਗਾਮ ਸੀ। ਦਿਲ ਦੀ ਧੜਕਣ ਹੋਰ ਵੀ ਜ਼ਿਆਦਾ ਤੇਜ਼ ਹੋ ਗਈ। ਅਤੇ ਫਿਰ ਵਿਕਰਮ ਸਾਹਮਣੇ ਮੇਜ਼ ਤੇ ਇੱਕ ਫਾਈਲ ਰੱਖਦਾ ਹੈ। "ਇਹ ਕੀ ਹੈ?" ਸਿਮਰਨ ਪੁੱਛਦੀ ਹੈ। ਵਿਵੇਕ ਬੋਲਦਾ, "ਤੁਹਾਡੇ ਪਿਓ ਦਾ ਇਲਾਜ ਦਾ ਪਲਾਨ, ਐਡਵਾਂਸ ਪੇਮੈਂਟ ਦੀ ਸਲਿੱਪ। ਮੈਂ ਅੱਜ ਸਵੇਰੇ ਹੀ ਪੂਰੇ 15 ਲੱਖ ਜਮ੍ਹਾਂ ਕਰਵਾ ਦਿੱਤੇ ਹਨ। ਇਲਾਜ ਸ਼ੁਰੂ ਹੋ ਚੁੱਕਾ ਹੈ।" ਸਿਮਰਨ ਦੀਆਂ ਅੱਖਾਂ ਖੁੱਲ੍ਹੀਆਂ ਦੀ ਖੁੱਲ੍ਹੀਆਂ ਰਹਿ ਗਈਆਂ। "ਪਰ ਮੈਂ ਤਾਂ..." ਵਿਕਰਮ ਨੇ ਉਸ ਦੀ ਗੱਲ ਕੱਟ ਦਿੱਤੀ। "ਮੈਂ ਕਦੇ ਕਿਹਾ ਸੀ ਕਿ ਮੈਂ ਤੁਹਾਡੇ ਤੋਂ ਕੁਝ ਚਾਹੁੰਦਾ ਹਾਂ? ਮੈਂ ਬਸ ਦੇਖਣਾ ਚਾਹੁੰਦਾ ਸੀ ਕਿ ਤੁਸੀਂ ਮਜਬੂਰੀ ਵਿੱਚ ਕਿਸ ਹੱਦ ਤੱਕ ਜਾ ਸਕਦੇ ਹੋ। ਕੀ ਤੁਸੀਂ ਆਪਣੀ ਇੱਜ਼ਤ ਤੋਂ ਪਹਿਲਾਂ ਆਪਣੇ ਪਿਤਾ ਦੀ ਜਾਨ ਰੱਖਦੇ ਹੋ ਜਾਂ ਨਹੀਂ?" ਸਿਮਰਨ ਹੈਰਾਨ ਰਹਿ ਗਈ। ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ, ਸ਼ਰਮ ਦੇ, ਪਛਤਾਵੇ ਦੇ। ਵਿਕਰਮ ਅੱਗੇ ਬੋਲਿਆ, "ਮੈਂ ਉਹੀ ਮੁੰਡਾ ਹਾਂ ਜਿਸ ਨੂੰ ਤੁਸੀਂ ਕਦੇ ਉਸਦੇ ਕੱਪੜਿਆਂ, ਹਾਲਾਤਾਂ ਅਤੇ ਗਰੀਬ ਹੋਣ ਕਰਕੇ ਠੁਕਰਾ ਦਿੱਤਾ ਸੀ। ਅੱਜ ਮੈਂ ਤੁਹਾਨੂੰ ਨੀਵਾਂ ਦਿਖਾ ਸਕਦਾ ਸੀ, ਪਰ ਮੈਂ ਤੁਹਾਨੂੰ ਖੁਦ ਤੋਂ ਉੱਚਾ ਉੱਠਿਆ ਦੇਖਿਆ। ਇਸ ਲਈ ਨਹੀਂ ਕਿ ਤੁਸੀਂ ਹੋਟਲ ਆਈ, ਬਲਕਿ ਇਸ ਲਈ ਕਿ ਤੁਸੀਂ ਆਪਣੀ ਇੱਜ਼ਤ ਤੋਂ ਪਹਿਲਾਂ ਆਪਣੇ ਪਿਓ ਦੀ ਜਾਨ ਚੁਣੀ। ਜੋ ਇਨਸਾਨ ਅਜਿਹਾ ਕਰ ਸਕਦਾ ਹੈ, ਉਹ ਡਿੱਗਿਆ ਨਹੀਂ ਹੋ ਸਕਦਾ, ਸਭ ਤੋਂ ਉੱਚਾ ਹੁੰਦਾ ਹੈ।" ਕਮਰੇ ਵਿੱਚ ਕੁਝ ਪਲ ਸੰਨਾਟਾ ਰਿਹਾ। ਸਿਮਰਨ ਦੀਆਂ ਸਿਸਕੀਆਂ ਹੁਣ ਤੇਜ਼ ਹੋ ਰਹੀਆਂ ਸਨ। ਵਿਕਰਮ ਨੇ ਉਸ ਨੂੰ ਪਾਣੀ ਦਾ ਗਲਾਸ ਫੜਾਇਆ, ਫਿਰ ਹੌਲੀ ਜਿਹੀ ਕਿਹਾ, "ਹੁਣ ਚਲੋ, ਮੈਂ ਤੁਹਾਨੂੰ ਹਸਪਤਾਲ ਛੱਡ ਦਿੰਦਾ ਹਾਂ। ਉੱਥੇ ਤੁਹਾਡੇ ਪਾਪਾ ਤੁਹਾਡਾ ਇੰਤਜ਼ਾਰ ਕਰ ਰਹੇ ਹਨ।" ਸਿਮਰਨ ਵਾਪਸ ਹਸਪਤਾਲ ਪਹੁੰਚੀ। ਹੁਣ ਉਸਦੇ ਕਦਮ ਓਨੇ ਭਾਰੀ ਨਹੀਂ ਸਨ। ਉਸਦੇ ਦਿਲ ਤੇ ਇੱਕ ਬਹੁਤ ਵੱਡਾ ਬੋਝ ਸੀ ਜੋ ਹੁਣ ਲੱਥ ਚੁੱਕਾ ਸੀ। ਹੁਣ ਉਸਦੇ ਚਿਹਰੇ ਤੇ ਅਤੇ ਉਸਦੇ ਸਰੀਰ ਤੇ ਵੀ ਸਕੂਨ ਸੀ, ਨਾ ਸਿਰਫ ਇਸ ਲਈ ਕਿ ਉਸਦੇ ਪਿਤਾ ਦਾ ਇਲਾਜ ਸ਼ੁਰੂ ਹੋ ਗਿਆ ਸੀ, ਬਲਕਿ ਇਸ ਲਈ ਵੀ ਵੀ ਵਿਕਰਮ ਜਿਹੇ ਇਨਸਾਨ ਦੁਨੀਆ ਵਿੱਚ ਅਜੇ ਵੀ ਮੌਜੂਦ ਹਨ। ਆਈਸੀਯੂ ਦੇ ਬਾਹਰ ਉਸਦੇ ਛੋਟੇ ਭੈਣ ਭਰਾ ਖੜੇ ਸਨ, ਜੋ ਆਪਣੀ ਭੈਣ ਨੂੰ ਦੇਖ ਕੇ ਉਸ ਵੱਲ ਦੌੜ ਕੇ ਉਸ ਨਾਲ ਲਿਪਟ ਗਏ। ਉਹ ਰੋਣਾ ਚਾਹੁੰਦੀ ਸੀ, ਪਰ ਇਸ ਵਾਰ ਉਹ ਬਸ ਮੁਸਕਰਾ ਗਈ। ਪਿਤਾ ਦੀ ਹਾਲਤ ਵਿੱਚ ਹੌਲੀ-ਹੌਲੀ ਸੁਧਾਰ ਆਉਣ ਲੱਗਾ। ਡਾਕਟਰ ਨੇ ਕਿਹਾ, "ਹੁਣ ਸਭ ਕੁਝ ਠੀਕ ਹੈ, ਚਿੰਤਾ ਦੀ ਕੋਈ ਗੱਲ ਨਹੀਂ।" ਹਰ ਸਵੇਰ ਵਿਕਰਮ ਰਾਊਂਡ ਤੇ ਆਉਂਦਾ, ਸਭ ਤੋਂ ਆਖਰੀ ਵਾਰ ਸਿਮਰਨ ਦੇ ਪਾਪਾ ਕੋਲ ਰੁਕਦਾ। ਉਹ ਸਿਮਰਨ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਸੀ, ਬਸ ਇੱਕ ਹਲਕੀ ਜਿਹੀ ਮੁਸਕਰਾਹਟ ਦਿੰਦਾ ਅਤੇ ਚਲਾ ਜਾਂਦਾ। ਸਿਮਰਨ ਹੁਣ ਉਸ ਨੂੰ ਹਰ ਵਾਰ ਦੇਖਦੀ ਰਹਿੰਦੀ। ਹੁਣ ਉਹ ਪੁਰਾਣਾ ਵਿਕਰਮ ਨਹੀਂ ਸੀ। ਹੁਣ ਉਹ ਇੱਕ ਜ਼ਿੰਮੇਵਾਰ, ਆਤਮ ਨਿਰਭਰ, ਦਿਲ ਤੋਂ ਵੱਡਾ ਆਦਮੀ ਸੀ। ਇੱਕ ਦਿਨ ਜਦੋਂ ਸਿਮਰਨ ਕੈਂਟੀਨ ਤੋਂ ਚਾਹ ਲੈ ਕੇ ਵਾਪਸ ਆ ਰਹੀ ਸੀ, ਤਾਂ ਗਲਿਆਰੇ ਵਿੱਚ ਵਿਕਰਮ ਉਸ ਨੂੰ ਸਾਹਮਣੇ ਆਉਂਦਾ ਦਿਖਾਈ ਦਿੰਦਾ ਹੈ। "ਡਾਕਟਰ ਸਾਹਿਬ, ਇੱਕ ਮਿੰਟ।" ਵਿਕਰਮ ਰੁਕ ਗਿਆ। ਸਿਮਰਨ ਨੇ ਹੌਲੀ ਜਿਹੀ ਪੁੱਛਿਆ, "ਤੁਸੀਂ ਮੇਰੇ ਲਈ ਇੰਨਾ ਸਭ ਕੁਝ ਕੀਤਾ ਹੈ, ਪਰ ਕਿਉਂ?" ਵਿਕਰਮ ਥੋੜੀ ਦੇਰ ਚੁੱਪ ਰਿਹਾ, ਫਿਰ ਬੋਲਿਆ, "ਕਿਉਂਕਿ ਮੈਂ ਜਾਣਦਾ ਸੀ ਕਿ ਤੁਹਾਨੂੰ ਲੋੜ ਸੀ ਅਤੇ ਕਿਉਂਕਿ ਮੈਂ ਉਹ ਇਨਸਾਨ ਨਹੀਂ ਸੀ ਬਣਨਾ ਚਾਹੁੰਦਾ ਜਿਸ ਨੂੰ ਕਦੇ ਨਜ਼ਰਅੰਦਾਜ਼ ਕੀਤਾ ਜਾਵੇ। ਮੈਂ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦਾ ਸੀ, ਤੁਹਾਡੇ ਲਈ ਨਹੀਂ, ਆਪਣੇ ਆਪ ਲਈ।" ਸਿਮਰਨ ਦੀਆਂ ਅੱਖਾਂ ਫਿਰ ਗਿੱਲੀਆਂ ਹੋ ਗਈਆਂ। "ਜੇ ਮੈਂ ਕਦੇ ਤੁਹਾਨੂੰ ਦੁੱਖ ਦਿੱਤਾ ਹੋਵੇ ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ।"
ਵਿਕਰਮ ਨੇ ਹੌਲੀ ਜਿਹੀ ਸਿਰ ਹਿਲਾਇਆ। ਤੁਹਾਡੀ ਮਾਫ਼ੀ ਤੋਂ ਬਾਅਦ ਤੁਹਾਡਾ ਬਦਲਿਆ ਨਜ਼ਰੀਆ ਮੇਰੇ ਲਈ ਕਾਫ਼ੀ ਹੈ। ਉਸ ਸ਼ਾਮ ਪਹਿਲੀ ਵਾਰ ਦੋਵਾਂ ਨੇ ਇੱਕ ਮੇਜ਼ ਤੇ ਬੈਠ ਕੇ ਚਾਹ ਪੀਤੀ, ਬਿਨਾਂ ਕਿਸੇ ਲੈਣ ਦੇਣ, ਬਿਨਾਂ ਕਿਸੇ ਸ਼ਰਤ ਤੇ। ਅਤੇ ਉਹ ਇੱਕ ਕੱਪ ਚਾਹ ਜੋ ਦੋ ਜ਼ਿੰਦਗੀਆਂ ਦੇ ਵਿਚਕਾਰ ਰਿਸ਼ਤੇ ਦੀ ਪਹਿਲ ਇੱਟ ਬਣ ਗਈ ਸੀ। ਪਿਤਾ ਦੀ ਤਬੀਅਤ ਹੁਣ ਤੇਜ਼ੀ ਨਾਲ ਸੁਧਾਰ ਹੋ ਰਿਹਾ ਸੀ। ICU ਤੋਂ ਵਾਰਡ ਵਿੱਚ ਟ੍ਰਾਂਸਫਰ ਹੋਣ ਤੋਂ ਬਾਅਦ ਸਿਮਰਨ ਹੁਣ ਉਹਨਾਂ ਨੂੰ ਰੋਜ਼ ਦਵਾਈ ਦਿੰਦੀ, ਖਾਣਾ ਬਣਾ ਕੇ ਲਿਆਉਂਦੀ ਅਤੇ ਹਰ ਵਾਰ ਮੁਸਕਰਾ ਕੇ ਕਹਿੰਦੀ, ਹੁਣ ਤੁਸੀਂ ਜਲਦੀ ਠੀਕ ਹੋ ਜਾਓਗੇ ਪਾਪਾ, ਘਰ ਚੱਲਣਾ ਹੈ। ਇੱਕ ਸਵੇਰ ਜਦੋਂ ਵਿਕਰਮ ਰਾਊਂਡ ਤੇ ਆਇਆ ਤਾਂ ਸਿਮਰਨ ਦੇ ਪਿਤਾ ਨੇ ਪਹਿਲੀ ਵਾਰ ਉਸ ਨਾਲ ਸਿੱਧੀ ਗੱਲ ਕੀਤੀ। ਬੇਟਾ, ਕੀ ਤੁਸੀਂ ਉਹੀ ਹੋ ਜਿਸ ਨੇ ਸਿਮਰਨ ਦੀ ਮਦਦ ਕੀਤੀ ਹੈ? ਵਿਕਰਮ ਮੁਸਕਰਾਇਆ। ਮੈਂ ਸਿਰਫ ਇਨਸਾਨੀਅਤ ਨਿਭਾਈ ਹੈ ਬਾਪੂ ਜੀ। ਨਹੀਂ ਬੇਟੇ, ਸਿਮਰਨ ਦੇ ਪਿਤਾ ਬੋਲੇ, ਅੱਜ ਕੱਲ੍ਹ ਇਹੋ ਜਿਹੀ ਇਨਸਾਨੀਅਤ ਘੱਟ ਹੀ ਦੇਖਣ ਨੂੰ ਮਿਲਦੀ ਹੈ ਅਤੇ ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਉਸ ਦੀਆਂ ਨਜ਼ਰਾਂ ਸਿਮਰਨ ਤੇ ਸਨ, ਜੋ ਦੂਰ ਸੁਣ ਰਹੀ ਸੀ ਪਰ ਕੁਝ ਨਹੀਂ ਕਹਿ ਰਹੀ ਸੀ। ਦੂਜੇ ਦਿਨ ਡਿਸਚਾਰਜ ਦਾ ਦਿਨ ਸੀ। ਸਿਮਰਨ ਨੇ ਸਾਰਾ ਬਿੱਲ ਦੇਖਿਆ, ਸਭ ਕਲੀਅਰ ਸੀ। ਉਸ ਦੇ ਦਿਲ ਵਿੱਚ ਹੁਣ ਵੀ ਸਵਾਲ ਸਨ ਕਿ ਇਹ ਸਭ ਮਦਦ ਸੀ ਜਾਂ ਇਸ ਤੋਂ ਕੁਝ ਹੋਰ ਡੂੰਘਾ ਰਿਸ਼ਤਾ। ਘਰ ਮੁੜਨ ਤੋਂ ਪਹਿਲਾਂ ਵਿਕਰਮ ਖੁਦ ਉਹਨਾਂ ਨੂੰ ਛੱਡਣ ਆਇਆ। ਸਿਮਰਨ ਦੇ ਪਿਤਾ ਜਦੋਂ ਘਰ ਦੇ ਵਿਹੜੇ ਵਿੱਚ ਕੁਰਸੀ ਡਾਹ ਕੇ ਬੈਠੇ ਸਨ ਤਾਂ ਵਿਕਰਮ ਨੇ ਸਿਮਰਨ ਨੂੰ ਇੱਕ ਕੋਨੇ ਵਿੱਚ ਬੁਲਾਇਆ। ਮੈਂ ਕੁਝ ਕਹਿਣਾ ਚਾਹੁੰਦਾ ਹਾਂ। ਸਿਮਰਨ ਚੁੱਪਚਾਪ ਉਸ ਵੱਲ ਦੇਖਦੀ ਰਹੀ। ਮੈਂ ਜਾਣਦਾ ਹਾਂ ਬੀਤਿਆ ਹੋਇਆ ਵਕਤ ਬਹੁਤ ਕੁਝ ਬਦਲ ਦਿੰਦਾ ਹੈ, ਪਰ ਮੈਂ ਚਾਹੁੰਦਾ ਹਾਂ ਕਿ ਆਉਣ ਵਾਲਾ ਵਕਤ ਅਸੀਂ ਇਕੱਠੇ ਬਿਤਾਈਏ। ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਸਿਮਰਨ ਜਿਵੇਂ ਪੱਥਰ ਦੀ ਮੂਰਤ ਬਣ ਗਈ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਵਿਕਰਮ, ਜਿਸ ਨੂੰ ਕਦੇ ਉਸਨੇ ਝਿੜਕਿਆ ਸੀ, ਅੱਜ ਉਸਦੇ ਦਰਵਾਜ਼ੇ ਤੇ ਉਸਦੇ ਲਈ ਵਿਆਹ ਦਾ ਸੱਦਾ ਦੇ ਰਿਹਾ ਹੈ। ਕੋਈ ਮਜਬੂਰੀ ਨਹੀਂ, ਬਲਕਿ ਇੱਜ਼ਤ ਨਾਲ ਭਰਿਆ ਹੋਇਆ ਸੀ। ਉਹ ਕੁਝ ਕਹਿ ਨਾ ਸਕੀ, ਬਸ ਇੱਕ ਹੰਝੂ ਗੱਲ੍ਹ ਤੇ ਡਿੱਗ ਪਿਆ। ਮੈਂ ਸੋਚਣ ਲਈ ਥੋੜਾ ਵਕਤ ਚਾਹੁੰਦੀ ਹਾਂ, ਉਸਨੇ ਹੌਲੀ ਜਿਹੀ ਕਿਹਾ। ਵਿਕਰਮ ਨੇ ਮੁਸਕਰਾ ਕੇ ਸਿਰ ਹਿਲਾਇਆ। ਜਿੰਨਾ ਵਕਤ ਚਾਹੀਦਾ ਹੈ ਲੈ ਲਵੋ, ਮੈਂ ਤੇਰੇ ਜਵਾਬ ਦਾ ਉਡੀਕ ਕਰਾਂਗਾ। ਉਸ ਤੋਂ ਬਾਅਦ ਉਹ ਚੁੱਪਚਾਪ ਗੱਡੀ ਵਿੱਚ ਬੈਠ ਕੇ ਨਿਕਲ ਗਿਆ। ਪਰ ਸਿਮਰਨ ਦੇ ਦਿਲ ਵਿੱਚ ਹੁਣ ਪਿੱਛੇ ਮੁੜ ਕੇ ਵੇਖਣ ਦੀ ਚਾਹ ਜਾਗ ਚੁੱਕੀ ਸੀ। ਵਿਕਰਮ ਦੇ ਚਲੇ ਜਾਣ ਤੋਂ ਬਾਅਦ ਸਿਮਰਨ ਦੀ ਜ਼ਿੰਦਗੀ ਇੱਕ ਵਾਰ ਫਿਰ ਤੋਂ ਸ਼ਾਂਤ ਲੱਗਣ ਲੱਗ ਪਈ, ਪਰ ਅੰਦਰੋਂ ਉਹ ਹਰ ਵਕਤ ਬੇਚੈਨ ਰਹਿਣ ਲੱਗ ਪਈ। ਉਹ ਦਿਨ ਭਰ ਪਿਤਾ ਦੀ ਦੇਖਭਾਲ ਕਰਦੀ, ਛੋਟੇ ਭੈਣ ਭਰਾਵਾਂ ਦੀ ਲੋੜ ਸੰਭਾਲਦੀ, ਪਰ ਜਦੋਂ ਰਾਤ ਹੁੰਦੀ ਉਹ ਇਕੱਲੇ ਵਿੱਚ ਵਿਕਰਮ ਦੇ ਸ਼ਬਦਾਂ ਨੂੰ ਬਾਰ-ਬਾਰ ਦੁਹਰਾਉਂਦੀ, ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਪਾਪਾ ਵੀ ਹੁਣ ਚੁੱਪ ਨਹੀਂ ਸਨ। ਇੱਕ ਦਿਨ ਉਸਨੇ ਪੁੱਛ ਹੀ ਲਿਆ, ਮੈਨੂੰ ਤਾਂ ਡਾਕਟਰ ਮੁੰਡਾ ਬਹੁਤ ਪਸੰਦ ਹੈ। ਬੇਟਾ, ਉਹ ਡਾਕਟਰ ਮੁੰਡੇ ਨਾਲ ਕੀ ਤੂੰ ਵਿਆਹ ਕਰੇਂਗੀ? ਸਿਮਰਨ ਚੌਂਕ ਗਈ। ਪਾਪਾ, ਤੁਸੀਂ ਇਹ ਕਿਉਂ ਪੁੱਛ ਰਹੇ ਹੋ? ਕਿਉਂਕਿ ਬੇਟਾ, ਮੈਂ ਦੇਖਦਾ ਹਾਂ ਜਦੋਂ ਉਹ ਡਾਕਟਰ ਆਪਣੇ ਘਰ ਆਇਆ ਸੀ ਤਾਂ ਤੇਰੇ ਚਿਹਰੇ ਤੇ ਇੱਕ ਅਜੀਬ ਜਿਹੀ ਚਮਕ ਸੀ ਅਤੇ ਤੈਨੂੰ ਸੱਚ ਵੀ ਦੱਸਾਂ ਤੇ ਉਹ ਮੁੰਡਾ ਮੈਨੂੰ ਬਹੁਤ ਪਸੰਦ ਹੈ।
ਸਿਮਰਨ ਦੀਆਂ ਅੱਖਾਂ ਭਰ ਆਈਆਂ। "ਪਾਪਾ, ਮੈਂ ਉਸ ਇਨਸਾਨ ਨੂੰ ਕਦੇ ਸਮਝ ਨਹੀਂ ਸਕੀ। ਜਿਸ ਨੂੰ ਮੈਂ ਕਦੇ ਕਮਜ਼ੋਰ ਸਮਝਦੀ ਸੀ, ਉਹ ਸਭ ਤੋਂ ਮਜ਼ਬੂਤ ਨਿਕਲਿਆ।" ਪਿਓ ਮੁਸਕਰਾਇਆ। "ਕਈ ਵਾਰ ਵਕਤ ਸਾਨੂੰ ਸ਼ੀਸ਼ਾ ਦਿਖਾ ਦਿੰਦਾ ਪੁੱਤਰ, ਪਰ ਉਸ ਤੋਂ ਵਧੀਆ ਕੋਈ ਗੁਰ ਨਹੀਂ ਹੁੰਦਾ।" ਅਗਲੇ ਦਿਨ ਸਿਮਰਨ ਨੇ ਸਭ ਕੁਝ ਤੈਅ ਕਰ ਲਿਆ ਸੀ। ਉਹ ਹੁਣ ਇੱਕ ਗੁਲਦਸਤਾ ਲੈ ਕੇ ਉਸੇ ਹਸਪਤਾਲ ਵਿੱਚ ਪਹੁੰਚੀ ਜਿੱਥੇ ਵਿਕਰਮ ਅਜੇ ਵੀ ਕੰਮ ਕਰ ਰਿਹਾ ਸੀ। ਉਹ ਰਿਸੈਪਸ਼ਨ ਤੋਂ ਹੁੰਦੀ ਹੋਈ ਉਸਦੇ ਦਫ਼ਤਰ ਦੇ ਦਰਵਾਜ਼ੇ ਤੱਕ ਪਹੁੰਚੀ। ਹੱਥ ਕੰਬ ਰਹੇ ਸਨ, ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਟੁਕ-ਟੁਕ ਦਰਵਾਜ਼ੇ ਤੇ ਉਸਨੇ ਦਸਤਕ ਦਿੱਤੀ। ਵਿਕਰਮ ਨੇ ਦਰਵਾਜ਼ਾ ਖੋਲ੍ਹਿਆ। ਸਿਮਰਨ ਨੂੰ ਦੇਖ ਕੇ ਮੁਸਕਰਾਇਆ। "ਮੈਂ ਉਡੀਕ ਕਰ ਰਿਹਾ ਸੀ ਤੇਰੀ।" ਸਿਮਰਨ ਨੇ ਹੌਲੀ ਜਿਹੀ ਗੁਲਦਸਤਾ ਉਸ ਵੱਲ ਵਧਾਇਆ। "ਇਸ ਵਾਰ ਮੈਂ ਤੁਹਾਨੂੰ ਜਵਾਬ ਦੇਣ ਆਈ ਹਾਂ।" ਵਿਕਰਮ ਚੁੱਪਚਾਪ ਦੇਖਦਾ ਰਿਹਾ। ਸਿਮਰਨ ਨੇ ਹੌਲੀ ਜਿਹੀ ਕਿਹਾ, "ਇਸ ਵਾਰ ਮੈਂ ਤੁਹਾਨੂੰ ਜਵਾਬ ਦੇਣ ਆਈ ਹਾਂ।" ਵਿਕਰਮ ਚੁੱਪਚਾਪ ਦੇਖ ਰਿਹਾ ਸੀ। ਹੌਲੀ ਜਿਹੀ ਕਿਹਾ, "ਹਾਂ, ਪਰ ਵਿਆਹ ਤੋਂ ਨਹੀਂ। ਵਿਆਹ ਆਪਾਂ ਜ਼ਰੂਰ ਕਰਾਵਾਂਗੇ, ਇੱਕ ਨਵੇਂ ਰਿਸ਼ਤੇ ਦੀ ਸ਼ੁਰੂਆਤ ਕਰਾਂਗੇ। ਮੈਨੂੰ ਤੂੰ ਵੀ ਪਸੰਦ ਹੈ ਤੇ ਮੇਰੇ ਪਿਓ ਨੂੰ ਵੀ ਤੂੰ ਪਸੰਦ ਹੈ। ਮੇਰਾ ਪਿਤਾ ਜੀ ਤੇਰੀ ਬਹੁਤ ਜ਼ਿਆਦਾ ਤਾਰੀਫ ਕਰਦਾ ਹੈ। ਮੇਰੇ ਛੋਟੇ ਭੈਣ ਭਰਾ ਵੀ ਤੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹਨ। ਜਾਣੇ ਅਣਜਾਣੇ ਵਿੱਚ ਮੈਂ ਬਹੁਤ ਸਾਰੀਆਂ ਗਲਤੀਆਂ ਕਰ ਦਿੱਤੀਆਂ। ਮੈਂ ਤੈਨੂੰ ਬਹੁਤ ਜ਼ਿਆਦਾ ਬੇਇੱਜ਼ਤ ਕੀਤਾ ਸੀ, ਉਸ ਲਈ ਮੈਂ ਤੇਥੋਂ ਮਾਫੀ ਮੰਗਦੀ ਹਾਂ।" ਵਿਕਰਮ ਨੇ ਉਸਦੇ ਹੱਥ ਫੜ ਲਏ ਅਤੇ ਕਿਹਾ ਕਿ ਮਾਫੀ ਪਿੱਛੇ ਰਹਿ ਗਈ, ਹੁਣ ਆਪਾਂ ਨਵੀਂ ਸ਼ੁਰੂਆਤ ਕਰਨੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੇਰੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਗਏ ਹਨ। ਤੂੰ ਹੁਣ ਉਹ ਪਹਿਲਾਂ ਵਾਲੀ ਸਿਮਰਨ ਨਹੀਂ ਰਹੀ ਜੋ ਚੰਚਲ ਸੀ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ ਸੀ, ਬਲਕਿ ਹੁਣ ਤੂੰ ਬਹੁਤ ਜ਼ਿਆਦਾ ਸਿਆਣੀ ਹੋ ਚੁੱਕੀ ਹੈ। ਮੈਂ ਸਿਰਫ ਤੇਰਾ ਭਰੋਸਾ ਹੀ ਦੇਖਣਾ ਚਾਹੁੰਦਾ ਸੀ ਕਿ ਤੂੰ ਪਿਓ ਦੇ ਇਲਾਜ ਲਈ ਆਪਣੇ ਆਪ ਨੂੰ ਥੱਲੇ ਗੇਰ ਸਕਦੀ ਹੈ ਜਾਂ ਨਹੀਂ। ਇਹੋ ਜਿਹਾ ਇਨਸਾਨ ਥੱਲੇ ਡਿੱਗਿਆ ਨਹੀਂ, ਬਲਕਿ ਬਹੁਤ ਉੱਚਾ ਹੁੰਦਾ ਹੈ। ਭਾਵੇਂ ਤੂੰ ਇਹ ਸਭ ਮਜਬੂਰੀ 'ਚ ਕੀਤਾ ਸੀ, ਪਰ ਤੂੰ ਇੱਕ ਵਾਰ ਵੀ ਨਹੀਂ ਸੋਚਿਆ ਵੀ ਮੇਰੀ ਇੱਜ਼ਤ, ਮੇਰਾ ਮਾਨ ਸਨਮਾਨ ਇਹ ਇੱਕ ਪਾਸੇ ਤੇ ਪਿਓ ਦੀ ਜਾਨ ਇੱਕ ਪਾਸੇ। ਤੇਰੇ ਵਰਗੀ ਕੁੜੀ ਕਿਸੇ ਨਸੀਬਾਂ ਵਾਲੇ ਨੂੰ ਮਿਲਦੀ ਹੈ। ਇਹ ਕਹਿ ਕੇ ਉਸਨੇ ਬਾਹਾਂ ਖਿਲਾਰ ਦਿੱਤੀਆਂ ਤੇ ਸਿਮਰਨ ਵਿਕਰਮ ਦੇ ਗਲ ਨਾਲ ਲੱਗ ਪਈ। ਕਾਫੀ ਦੇਰ ਤੱਕ ਰੋਂਦੀ ਰਹੀ। ਮੰਦਰ ਦੀ ਪੌੜੀ ਤੇ ਬਹਿ ਕੇ ਚਾਹ ਪੀਂਦੇ, ਕਈ ਵਾਰ ਹਸਪਤਾਲ ਦੇ ਕੈਂਟੀਨ ਵਿੱਚ ਛੋਟੀਆਂ-ਛੋਟੀਆਂ ਗੱਲਾਂ ਕਰਦੇ। ਇਹਨਾਂ ਮੁਲਾਕਾਤਾਂ ਵਿੱਚ ਕੋਈ ਵਾਅਦਾ ਨਹੀਂ ਸੀ, ਬਸ ਦੋ ਦਿਲ ਵਿਚਕਾਰ ਹੌਲੀ-ਹੌਲੀ ਸਮਝ, ਆਪਣਾਪਣ, ਇੱਜ਼ਤ ਦਾ ਰਿਸ਼ਤਾ ਪੱਕਾ ਹੋ ਰਿਹਾ ਸੀ। ਸਿਮਰਨ ਦਾ ਪਿਤਾ ਹੁਣ ਪੂਰੀ ਤਰ੍ਹਾਂ ਠੀਕ ਹੋ ਚੁੱਕਾ ਸੀ। ਇੱਕ ਸ਼ਾਮ ਉਹਨਾਂ ਨੇ ਸਿਮਰਨ ਨੂੰ ਆਪਣੇ ਕੋਲ ਬਿਠਾਇਆ ਅਤੇ ਕਿਹਾ, "ਬੇਟਾ, ਹੁਣ ਮੈਂ ਚਾਹੁੰਦਾ ਹਾਂ ਤੇਰੀ ਜ਼ਿੰਦਗੀ ਫਿਰ ਤੋਂ ਮੁਸਕਰਾਏ। ਜੋ ਮੁੰਡਾ ਅੱਜ ਤੈਨੂੰ ਇਸ ਤਰ੍ਹਾਂ ਦੇਖਦਾ ਹੈ ਜਿਵੇਂ ਪਹਿਲੇ ਦਿਨ ਦੇਖਿਆ ਸੀ, ਉਸੇ ਨਾਲ ਹੀ ਤੇਰਾ ਭਵਿੱਖ ਸੁਰੱਖਿਅਤ ਹੈ।" ਸਿਮਰਨ ਕੁਝ ਨਾ ਬੋਲੀ, ਬਸ ਸਿਰ ਝੁਕਾ ਲਿਆ ਅਤੇ ਬੁੱਲ੍ਹਾਂ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਆ ਗਈ। ਕੁਝ ਹਫ਼ਤਿਆਂ ਬਾਅਦ ਵਿਆਹ ਦਾ ਕਾਰਡ ਛਪ ਚੁੱਕਿਆ ਸੀ। ਵਿਕਰਮ ਦਾ ਵਿਆਹ ਬਹੁਤ ਹੀ ਸਾਦਾ ਸੀ। ਵਿਆਹ ਬੜੇ ਤਮਾਸ਼ੇ ਵਾਲਾ ਨਹੀਂ ਸੀ, ਨਾ ਬੈਂਡ ਬਾਜਾ, ਨਾ ਸ਼ਾਨਦਾਰ ਸਜਾਵਟ, ਬਸ ਇੱਕ ਛੋਟਾ ਜਿਹਾ ਹਾਲ, ਕੁਝ ਰਿਸ਼ਤੇਦਾਰ, ਕੁਝ ਮਰੀਜ਼ ਜਿਨ੍ਹਾਂ ਦੀ ਜ਼ਿੰਦਗੀ ਵਿਕਰਮ ਨੇ ਬਚਾਈ ਸੀ। ਸਿਮਰਨ ਨੂੰ ਪਾ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਨਿਹਾਲ ਮੰਨ ਰਿਹਾ ਸੀ।
ਹੁਣ ਜਿਸ ਪਿਤਾ ਦਾ ਵਿਕਰਮ ਨੇ ਇਲਾਜ ਕੀਤਾ ਸੀ, ਉਹ ਹੁਣ ਰਿਸ਼ਤੇਦਾਰੀ ਵਿੱਚ ਉਸ ਦਾ ਸਹੁਰਾ ਸੀ ਅਤੇ ਉਸ ਦੀ ਸਾਰੀ ਜ਼ਿੰਮੇਵਾਰੀ ਵਿਕਰਮ ਨੇ ਆਪਣੇ ਸਿਰ ਲੈ ਲਈ। ਬੱਚਿਆਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ। ਵਿਕਰਮ ਹਸਪੀਟਲ ਜਾਂਦਾ, ਆਪਣੀ ਡਿਊਟੀ ਕਰਦਾ ਤੇ ਸਿਮਰਨ ਪਿੱਛੋਂ ਸਾਰਾ ਘਰ ਸੰਭਾਲਦੀ। ਵਿਕਰਮ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਹੀ ਉਸ ਦਾ ਪਰਿਵਾਰ ਸੀ। ਹੁਣ ਪਰਿਵਾਰ ਬਹੁਤ ਜ਼ਿਆਦਾ ਖੁਸ਼ੀ-ਖੁਸ਼ੀ ਰਹਿਣ ਲੱਗਿਆ। ਸੋ ਸਮੂਹ ਪੰਜਾਬੀਓ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਹੋਰਾਂ ਵੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।